DSP ਸਿਟੀ ਦੋ ਦੇ ਅਧੀਨ ਆਉਂਦੇ ਥਾਣਿਆਂ ਤੋਂ ਪੀੜਿਤ ਪਰਿਵਾਰਾਂ ਨੂੰ ਇਨਸਾਫ ਨਾ ਮਿਲਣ ਕਰਕੇ ਅਠਾਈ ਅਪ੍ਰੈਲ ਨੂੰ ਕੀਤਾ ਜਾਵੇਗਾ ਥਾਣਾ ਸੋਹਾਣਾ ਦਾ ਘਿਰਾਓ, Sc/Bc ਮੋਰਚੇ ਨੇ ਕੀਤਾ ਐਲਾਨ। ਇਸ ਘਿਰਾਓ ਵਿੱਚ ਦਸ ਜਥੇਬੰਦੀਆਂ ਨੇ ਸ਼ਾਮਿਲ ਹੋਣ ਦਾ ਕੀਤਾ ਐਲਾਨ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਥਾਣਾ ਸੋਹਾਣਾ ਨਾਲ ਸਬੰਧਤ ਪੀੜਿਤ ਲੋਕ ਆਪਣੀਆਂ ਦਿੱਤੀਆਂ ਦਰਖਾਸਤਾਂ ਸਬੂਤਾਂ ਸਮੇਤ ਲੈ ਕੇ ਇਸ ਘਿਰਾਓ ਵਿੱਚ ਜ਼ਰੂਰ ਪਹੁੰਚੋ। ਪ੍ਰੈਸ ਕਾਨਫਰੰਸ ਵਿੱਚ ਪੀੜਤ ਪਰਿਵਾਰਾਂ ਨੇ ਰੋ ਰੋ ਕੇ ਦੱਸੀਆਂ ਆਪਣੀਆਂ ਮੁਸ਼ਕਲਾਂ ਤੇ ਸਰਕਾਰ ਤੋਂ ਇਨਸਾਫ ਦੀ ਕੀਤੀ ਮੰਗ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। Mohali ਫੇਸ ਸੱਤ ਦੀਆਂ ਲਾਈਟਾਂ ਤੇ Sc/Bc ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਧਨਾਢ ਮਕਾਨ ਮਾਲਕ ਦੇ ਸਤਾਏ ਹੋਏ ਗੁਰਜੀਤ ਸਿੰਘ ਆਪਣੀ ਸਮੱਸਿਆ ਲੈ ਕੇ ਪਹੁੰਚੇ। ਉਹਨਾਂ ਦੱਸਿਆ ਕਿ ਉਹਨਾਂ ਦੇ ਮਕਾਨ ਕਮ ਦਫ਼ਤਰ ਦੇ ਮਾਲਕ ਜਤਿੰਦਰ ਕੁਮਾਰ ਸ਼ਿੰਗਾਰੀ ਨੇ ਉਸ ਤੇ ਬਹੁਤ ਜ਼ੁਲਮ ਕੀਤਾ ਹੈ। ਉਸ ਦੀ ਸ਼ਰੇਆਮ ਲੁੱਟ ਕੀਤੀ ਹੈ ਤੇ ਉਸ ਦੇ ਜ਼ਰੂਰੀ ਕਾਗਜ਼ਾਤ ਤੇ ਦੁਕਾਨ ਦੇ ਬੈਨਰਾਂ ਨੂੰ ਬਿਨਾਂ ਕਿਸੇ ਡਰ ਤੇ ਸ਼ਰੇਆਮ ਜਲਾਇਆ ਹੈ, ਜਿਸ ਦੀਆਂ ਸੀਸੀਟੀਵੀ ਫੁਟੇਜ ਮੌਜੂਦ ਹਨ। ਉਸ ਦੇ ਨਕਦੀ ਅਤੇ ਜੇਵਰਾਤ ਵੀ ਚੋਰੀ ਕੀਤੇ ਗਏ, ਪਰ ਥਾਣਾ IT city ਵਿੱਚ ਬਾਰ-ਬਾਰ ਚੱਕਰ ਲਾਉਣ ਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਗੁਰਜੀਤ ਸਿੰਘ ਖੌਫ ਦੀ ਜ਼ਿੰਦਗੀ ਜੀ ਰਿਹਾ ਹੈ। ਮਕਾਨ ਮਾਲਕ ਜਤਿੰਦਰ ਕੁਮਾਰ ਸ਼ਿੰਗਾਰੀ ਨੇ ਗੁਰਜੀਤ ਸਿੰਘ ਦਾ ਦਫ਼ਤਰ ਵਿੱਚ ਸਥਿਤ ਲੱਖਾਂ ਦਾ ਸਮਾਨ ਤੇ ਗਹਿਣੇ ਚੋਰੀ ਕੀਤੇ, ਪਰ ਪੁਲਿਸ ਚੋਰੀ ਦਾ ਮੁਕੱਦਮਾ ਦਰਜ ਨਹੀਂ ਕਰ ਰਹੀ। ਇਸੇ ਤਰ੍ਹਾਂ ਪਿੰਡ ਰਾਏਪੁਰ ਖੁਰਦ ਜ਼ਿਲ੍ਹਾ Mohali ਵਿੱਚ ਬਿਨਾਂ ਮਨਜ਼ੂਰੀ ਤੇ ਨਾਜਾਇਜ਼ ਤੌਰ ਤੇ ਅਵਤਾਰ ਸਿੰਘ ਪੁੱਤਰ ਸਰਦਾਰਾ ਸਿੰਘ ਵੱਲੋਂ ਬਹੁਮੰਜ਼ਲੀ ਇਮਾਰਤ ਬਣਾਉਣ ਅਤੇ ਇਸੇ ਬਿਲਡਿੰਗ ਦੀ ਦੀਵਾਰ ਡਿੱਗਣ ਕਾਰਨ ਹੋਏ ਨੁਕਸਾਨ ਬਾਰੇ ਇਸੇ ਪਿੰਡ ਦੇ ਵਸਨੀਕ ਅਵਤਾਰ ਸਿੰਘ ਅਤੇ ਬਿਕਰਮਜੀਤ ਸਿੰਘ ਨੇ ਆਪਣੇ ਨਾਲ ਹੋ ਰਹੀ ਨਾ ਇਨਸਾਫੀ ਬਾਰੇ ਜਾਣੂ ਕਰਵਾਇਆ। ਉਹਨਾਂ ਦੱਸਿਆ ਕਿ ਮਾਨਯੋਗ ਐਸਡੀਐਮ ਸਾਹਿਬ ਦੀ ਉਸਾਰੀ ਰੋਕਣ ਦੀ ਹਦਾਇਤ ਨੂੰ ਐਸਐਚਓ ਥਾਣਾ ਸੋਹਾਣਾ ਨਹੀਂ ਮੰਨ ਰਿਹਾ। ਸਾਡੇ ਮਕਾਨ ਡਿੱਗ ਰਹੇ ਹਨ, ਅਸੀਂ ਖੌਫ ਦੀ ਜ਼ਿੰਦਗੀ ਜੀ ਰਹੇ ਹਾਂ। ਉਹਨਾਂ ਦੱਸਿਆ ਕਿ ਚੌਥੀ ਮੰਜ਼ਿਲ ਦੀ ਦੀਵਾਰ ਸਾਡੇ ਮਕਾਨਾਂ ਤੇ ਡਿੱਗ ਗਈ ਸੀ, ਜਿਸ ਕਰਕੇ ਸਾਡੇ ਮਕਾਨਾਂ ਦਾ ਬਹੁਤ ਨੁਕਸਾਨ ਹੋਇਆ ਹੈ, ਪਰ ਪੰਚਾਇਤ ਅਤੇ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਪੁਲਿਸ ਅਧਿਕਾਰੀ ਸਿਵਲ ਅਧਿਕਾਰੀਆਂ ਦੀਆਂ ਹਦਾਇਤਾਂ ਨੂੰ ਮੰਨਣ ਨੂੰ ਤਿਆਰ ਨਹੀਂ ਹਨ। ਆਮ ਲੋਕਾਂ ਦੀ ਸੁਣਵਾਈ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹਨਾਂ ਕਿਹਾ ਕਿ ਧਨਾਢ ਲੋਕ ਪੁਲਿਸ ਨਾਲ ਮਿਲ ਕੇ ਗਰੀਬ ਅਤੇ ਕਮਜ਼ੋਰ ਲੋਕਾਂ ਨਾਲ ਸ਼ਰੇਆਮ ਧੱਕੇਸ਼ਾਹੀ ਕਰ ਰਹੇ ਹਨ, ਜਿਸ ਦੀਆਂ ਗੁਰਜੀਤ ਸਿੰਘ ਅਤੇ ਅਵਤਾਰ ਸਿੰਘ ਰਾਏਪੁਰ ਖੁਰਦ ਪ੍ਰਤੱਖ ਉਦਾਹਰਣਾਂ ਹਨ।
ਸਰਦਾਰ ਕੁੰਬੜਾ ਨੇ ਐਲਾਨ ਕੀਤਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਇਸ ਤੇ ਕਾਰਵਾਈ ਨਹੀਂ ਕਰਦਾ ਤਾਂ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਸਵੇਰੇ ਦਸ ਵਜੇ ਸਮਾਜਿਕ, ਧਾਰਮਿਕ ਅਤੇ ਰਾਜਸੀ ਜਥੇਬੰਦੀਆਂ ਇਕੱਠੀਆਂ ਹੋ ਕੇ DSP ਸਿਟੀ ਟੂ ਅਤੇ ਥਾਣਾ ਸੋਹਾਣਾ ਦਾ ਘਿਰਾਓ ਕਰਨਗੀਆਂ ਤੇ ਪ੍ਰਸ਼ਾਸਨ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਨਗੀਆਂ। ਉਹਨਾਂ Mohali ਪੁਲਿਸ ਤੋਂ ਪੀੜਿਤ ਹੋਰ ਲੋਕਾਂ ਨੂੰ ਵੀ ਇਸ ਘਿਰਾਓ ਵਿੱਚ ਆਪਣੀਆਂ ਸ਼ਿਕਾਇਤਾਂ ਸਬੂਤਾਂ ਸਮੇਤ ਲੈ ਕੇ ਪਹੁੰਚਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਜੇਕਰ ਇਸ ਮੌਕੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਦਾਰ Mohali ਪੁਲਿਸ ਹੋਵੇਗੀ। ਇਸ ਮੌਕੇ ਜਥੇਦਾਰ ਬਲਕਾਰ ਸਿੰਘ ਭੁੱਲਰ, ਮਾਸਟਰ ਬਨਵਾਰੀ ਲਾਲ ਜਨਰਲ ਸਕੱਤਰ ਮੋਰਚਾ, ਹਰਨੇਕ ਸਿੰਘ ਮਲੋਆ ਮੁੱਖ ਸਲਾਹਕਾਰ ਮੋਰਚਾ ਨੇ ਵੀ ਪ੍ਰੈਸ ਨਾਲ ਗੱਲਬਾਤ ਕੀਤੀ। ਇਹਨਾਂ ਤੋਂ ਇਲਾਵਾ ਇਸ ਮੌਕੇ ਜਥੇਦਾਰ ਸੇਵਾ ਸਿੰਘ ਗੀਗੇ ਮਾਜਰਾ, ਜਥੇਦਾਰ ਬਲਵੀਰ ਸਿੰਘ ਸੁਹਾਣਾ, ਨੰਬਰਦਾਰ ਬਲਵਿੰਦਰ ਸਿੰਘ ਮਲੋਆ, ਸੁਰਿੰਦਰ ਸਿੰਘ ਖੁੱਡਾ, ਅਲੀ ਸ਼ੇਰ, ਬਾਬੂ ਵੇਦ ਪ੍ਰਕਾਸ਼, ਸੁਖਦੇਵ ਸਿੰਘ, ਮਨਜੀਤ ਸਿੰਘ, ਨਾਇਬ ਸਿੰਘ ਗੀਗੇ ਮਾਜਰਾ, ਜਸਵੀਰ ਸਿੰਘ, ਗੁਰਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਕੁਲਦੀਪ ਕੌਰ, ਸੁਰਜੀਤ ਕੌਰ, ਬਿਧੀ ਚੰਦ, ਅਮਰੀਕ ਸਿੰਘ, ਲਖਵਿੰਦਰ ਸਿੰਘ, ਕਰਮ ਸਿੰਘ ਕੁਰੜੀ ਆਦਿ ਵੀ ਹਾਜ਼ਰ ਹੋਏ। ਇਸ ਮੌਕੇ ਜਦੋਂ ਦੂਸਰੀ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਜਤਿੰਦਰ ਕੁਮਾਰ ਸ਼ਿੰਗਾਰੀ ਨੇ ਗੁਰਜੀਤ ਸਿੰਘ ਵੱਲੋਂ ਲਗਾਏ ਗਏ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਇਹ ਬੇਬੁਨਿਆਦ ਹੈ, ਮੈਂ ਗੁਰਜੀਤ ਸਿੰਘ ਖਿਲਾਫ ਪੁਲਿਸ ਥਾਣੇ ਦਰਖਾਸਤ ਦਿੱਤੀ ਹੈ, ਗੁਰਜੀਤ ਸਿੰਘ ਝੂਠ ਬੋਲ ਰਹੇ ਹਨ। ਜਦੋਂ ਦੂਸਰੀ ਪਾਰਟੀ ਰਾਏਪੁਰ ਖੁਰਦ ਦੇ ਅਵਤਾਰ ਸਿੰਘ ਨਾਲ ਉਹਨਾਂ ਵੱਲੋਂ ਬਣਾਈ ਜਾ ਰਹੀ ਬਹੁਮੰਜ਼ਲੀ ਇਮਾਰਤ ਬਾਰੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਲਾਲ ਲਕੀਰ ਦੇ ਅੰਦਰ ਹੈ, ਮੈਨੂੰ ਕਿਸੇ ਮਨਜ਼ੂਰੀ ਦੀ ਲੋੜ ਨਹੀਂ। ਮਾਨਯੋਗ ਐਸਡੀਐਮ ਵੱਲੋਂ ਹੋਏ ਆਰਡਰ ਬਾਰੇ ਕੁਝ ਬੋਲਣ ਤੋਂ ਇਨਕਾਰ ਕੀਤਾ। ਆਓ ਦੇਖਦੇ ਹਾਂ ਪੀੜਤ ਪਰਿਵਾਰਾਂ ਅਤੇ ਆਗੂਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਜਥੇਦਾਰ ਸਾਹਿਬਾਨ, ਸਾਡੇ ਮੋਰਚੇ ਦੇ ਆਗੂ ਸਾਹਿਬਾਨ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਪ੍ਰੈਸ ਦਾ, ਜਿਹੜਾ ਸਾਡੀ ਆਵਾਜ਼, ਇਹ ਪਬਲਿਕ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਤੁਸੀਂ ਘਰ ਘਰ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਓਗੇ ਤੇ ਜਿਹੜੇ ਅੰਨੇ ਤੇ ਬੋਲੇ ਤੇ ਗੁੰਗੇ ਅਫਸਰ ਹੈ ਉਹਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਤੁਸੀਂ ਬਹੁਤ ਵੱਡਾ ਤੁਹਾਡਾ ਯੋਗਦਾਨ ਹੈ, ਰੋਲ ਹੈ। ਤੇ ਉਸੇ ਲੜਾਈ 'ਚ ਜਿਹੜਾ ਅੱਜ ਡੇਢ ਸਾਲ ਸਾਡਾ ਮੋਰਚਾ ਐਸਸੀ ਬੀਸੀ ਮਹਾਪੰਚਾਇਤ ਦਾ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪਰ ਉੱਥੇ ਦਿਨ ਪ੍ਰਤੀ ਦਿਨ ਕਾਫਲਾ ਜਿਹੜਾ ਵੱਧਦਾ ਜਾ ਰਿਹਾ। ਪੀੜਤ ਲੋਕ ਜਿਹੜੇ ਅਤਿਆਚਾਰ ਹੋਇਆ ਲੋਕਾਂ ਦੇ, ਲੋਕਾਂ ਦੀ ਕਿਸੇ ਪਾਸੇ ਸੁਣਾਈ ਨਹੀਂ ਹੁੰਦੀ, ਉਹ ਲੋਕ ਆਪਣੀ ਆਪਣੀ ਫਰਿਆਦ ਇੱਥੇ ਆ ਕੇ ਕਰ ਸਕਦੇ ਆ ਤੇ ਤੁਹਾਡੇ ਰਾਹੀਂ ਅਸੀਂ ਸਰਕਾਰ ਦੇ ਚੇਤੇ ਕਰਾਉਂਦੇ ਰਹਿੰਦੇ ਆ ਵੀ ਆਹ ਲੋਕ ਨੇ, ਸਾਨੂੰ ਕੈਂਪ ਲਾਉਣ ਦੀ ਲੋੜ ਨਹੀਂ। ਅੱਜ ਪਿੰਡਾਂ 'ਚ ਕੈਂਪ ਲਗਾਏ ਜਾਂਦੇ ਆ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਸਾਡੇ ਕੈਂਪ ਲੱਗ ਰਹੇ ਨੇ, ਪਰ ਕੈਂਪ ਤਾਂ ਇਹ ਮੋਰਚਿਆਂ ਤੇ ਬੈਠੇ ਲੋਕ ਆਪਣੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਨੇ, ਇਹਨਾਂ ਦੀ ਆ ਕੇ ਸੁਣ ਲਓ। ਉਸੇ ਲੜੀ 'ਚ ਅੱਜ ਸਾਡੇ ਕੋਲੇ ਰੈਪਰ ਤੋਂ ਪਰਿਵਾਰ ਜਿਹੜਾ ਆਇਆ, ਛੋਟਾ ਰੈਪਰ ਹੈ, ਉਹਨਾਂ ਨੂੰ ਕਾਫੀ ਦਿਨ ਹੋ ਗਏ ਘੁੰਮਦੇ ਫਿਰਦਿਆਂ ਨੂੰ, ਤੇ ਚਾਰ ਮੰਜ਼ਲੀ ਬਿਲਡਿੰਗ ਹੈ ਜਿਹੜੀ ਬਹੁਤ ਵੱਡੀ ਇੱਕ ਬਿਲਡਿੰਗ ਬਣ ਰਹੀ ਹੈ। ਉਸ ਬਿਲਡਿੰਗ ਦੇ ਖਿਲਾਫ ਡੀਸੀ ਨੂੰ ਮਿਲੇ ਜਾ ਕੇ, ਐਸਡੀਐਮ ਸਾਹਿਬ ਨੂੰ ਮਿਲੇ, ਐਸਡੀਐਮ ਨੇ ਆਰਡਰ ਵੀ ਕਰਤੇ ਵੀ ਐਸਐਚਓ ਸੋਹਾਣਾ ਜਾ ਕੇ ਤੁਰੰਤ ਇਹ ਕੰਮ ਜਿਹੜਾ ਰੁਕਵਾਇਆ ਜਾਵੇ। ਪਰ ਲੇਕਿਨ ਸਾਡੇ ਵਰਗੇ ਵੀਰ ਪਹਿਲਾਂ ਪੱਤਰਕਾਰ ਗਏ, ਅੱਠ ਦਿਨ ਪਹਿਲਾਂ D S P city two D S P ਬੱਲ ਸਟੇਟਮੈਂਟ ਦਿੰਦਾ ਹੈ ਤੇ ਮੈਂ ਟੀਮ ਭੇਜੀ ਵੀ, ਉਹ ਕੰਮਕਾਰ ਦੇਖ ਕੇ ਚੈੱਕ ਕਰਕੇ ਰੋਕ ਰਹੀ ਹੈ। ਪਰ ਅੱਠ ਦਿਨ ਤੋਂ ਸੋਹਾਣਾ ਥਾਣੇ ਦੀ ਟੀਮ ਜਿਹੜੀ ਰੈਪਰ ਤੋਂ ਤੱਕ ਨਹੀਂ ਪਹੁੰਚੀ, ਉਹ ਸ਼ਾਇਦ ਰਾਹ 'ਚ ਕਿਤੇ ਸੌਂ ਗਈ ਹੋਵੇ ਜਾਂ ਪੈ ਗਈ ਹੋਏ ਜਾਂ। ਤੇ ਮੇਰੀ ਇੱਕ ਬੇਨਤੀ, ਦੂਜਾ ਪਰਿਵਾਰ ਇੱਕ ਮੇਰੇ ਕੋਲੇ ਹੋਰ ਮੈਟਰ ਹੈ ਇਹਦੇ ਨਾਲ ਦੀ, ਪੁਲਿਸ ਤੋਂ ਰਿਲੇਟਡ, ਤੰਗ ਲੋਕ, ਪਰੇਸ਼ਾਨ ਲੋਕ, ਜਿਵੇਂ ਅਸੀਂ ਪਰਸੋਂ ਪੰਜ ਛੇ ਮੈਟਰਾਂ ਦਾ ਕੱਲ ਵੀ ਪਿੱਟ ਸਿਆਪਾ ਪਰਸੋਂ ਕਰਕੇ ਹਟੇ ਨੇ। ਉਹਨਾਂ ਨੇ ਐਸਪੀ ਨੇ ਆ ਕੇ ਦੋ ਹਫ਼ਤੇ ਦਾ ਸਮਾਂ ਮੰਗਿਆ, ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ ਸੀ। ਐਸੇ ਤਰ੍ਹਾਂ ਗੁਰਜੀਤ ਸਿੰਘ ਆਪਣੀ ਗੱਲ ਦੱਸ ਰਿਹਾ ਕਿ ਇਹ IT city ਥਾਣੇ ਦਾ ਇਹਦੀ ਕੋਠੀ ਹੈ ਕਿਰਾਏ ਤੇ ਲਈ ਹੋਈ, ਤੇ ਦਫ਼ਤਰ ਖੋਲਿਆ ਤੇ ਸਾਰਾ ਸਮਾਨ ਮਾਲਕ ਖੁਦ ਚੋਰੀ ਕਰਕੇ ਗੱਡੀਆਂ ਉਹਦੇ ਲੈ ਕੇ, ਰੇਹੜੀਆਂ ਤੇ ਲੈ ਕੇ ਚੱਕਦੇ ਦਿਖ ਰਹੇ ਸਾਰਾ ਕੁਝ ਹੈ। ਤਾਂ ਐਸਐਚਓ ਕੋਲ ਗੇੜੇ ਮਾਰਿਆ, ਦਰਖਾਸਤਾਂ ਦਈਆਂ, ਐਸਐਸਪੀ ਕੋਲ ਜਾ ਕੇ ਥੰਬ ਗਿਆ ਤੇ ਉਹ ਕਹਿੰਦਾ ਕੋਈ ਕਾਰਵਾਈ ਨਹੀਂ ਬਣਦੀ। ਸਮਾਨ ਚੱਕਣ ਦੀ, ਸਮਾਨ ਖਿਰਦ-ਬੁਰਦ ਕਰਨ ਦੀ, ਜਿਹੜੇ ਬਿਆਨੇ ਐਗਰੀਮੈਂਟ ਹੈ ਉਹ ਫੂਕੇ ਜਾਂਦੇ ਆ, ਉਹਨਾਂ ਦੀ ਵੀਡੀਓ ਫੁਟੇਜ ਹੈਗੀ ਹੈ, ਕਹਿੰਦਾ ਕੋਈ ਕਾਰਵਾਈ ਨਹੀਂ ਬਣਦੀ। ਆ ਹੁਣ ਤੁਹਾਡਾ ਰੈਪਰ ਦਾ ਕੇਸ ਹੈ ਤੇ IT city ਥਾਣੇ ਦਾ ਕੇਸ ਹੈ, ਦੋਨੇ ਥਾਣੇ ਡੀਐਸਪੀ ਸਿਟੀ ਟੂ ਦੇ ਅੰਦਰ ਹੈ। ਤੇ ਡੀਐਸਪੀ ਸਿਟੀ ਟੂ ਜਿਹੜੀ ਫੇਕ ਉਹ ਦੇ ਰਿਹਾ ਵੀਡੀਓ 'ਚ ਸਟੇਟਮੈਂਟ ਦੇ ਰਿਹਾ, ਉਹ ਤੁਹਾਡੇ ਕੋਲ ਚੈਨਲਾਂ ਤੇ ਪਈ ਹੈ, ਅਸੀਂ ਤੁਹਾਨੂੰ ਨਾਲ ਭੇਜਾਂਗੇ ਵੀ ਡੀਐਸਪੀ ਅੱਠ ਦਿਨ ਪਹਿਲਾਂ ਕੀ ਕਹਿੰਦਾ। ਅੱਠ ਦਿਨ ਤੋਂ ਬਾਅਦ ਵੀ ਪਰਿਵਾਰ ਆ ਤੁਹਾਡੇ ਸਾਹਮਣੇ ਬੈਠਾ ਵੀ ਜਿਹਦੀ ਕੋਈ ਗੱਲ ਨਹੀਂ ਮੰਨੀ। ਹਾਦਸਾ ਵੀ ਇਹ ਹੈ ਵੀ ਚੌਥੀ ਮੰਜ਼ਲ ਬੰਦਾ ਬਣਾਉਣ ਲੱਗ ਜਾਂਦਾ ਹੈ, ਚੌਥੀ ਮੰਜ਼ਲ ਤੋਂ ਇੱਟਾਂ ਗਿਰਦੀਆਂ, ਦੀਵਾਰ ਗਿਰਦੀ ਹੈ, ਨਾਲ ਇਹਨਾਂ ਦੇ ਕੱਚੇ ਕੋਠੇ 'ਚ ਜਿਹੜਾ ਹੈਗਾ ਗਾਡਰ ਵਾਲੇ ਪਏ ਹੈ, ਉਹਦੇ ਵਿੱਚ ਨੂੰ ਇੱਟਾਂ ਗਿਰ ਕੇ, ਵਜਨ ਗਿਰ ਕੇ ਮੋਗਾ ਨਿਕਲ ਜਾਂਦਾ। ਬੱਚਾ ਨਹੀਂ ਮਰਿਆ ਕੋਈ, ਲੇਡੀਜ਼ ਨਹੀਂ ਮਰੀ, ਪਰ ਜੇ ਕਿ ਉੱਥੇ ਮਰ ਜਾਂਦਾ ਫਿਰ ਜਾਂਚ ਕਰਦੀ, ਚਾਹੇ ਉਹ ਨਗਰ ਨਿਗਮ ਦੀ ਟੀਮ ਹੈ, ਚਾਹੇ ਪੁੱਡਾ ਦੀ ਟੀਮ ਹੈ, ਚਾਹੇ ਡੀਸੀ Mohali ਦੀ ਟੀਮ ਹੈ, ਉਹ ਫਿਰ ਜਾਂਚ ਕਰਦੀ। ਜਿਵੇਂ ਸੋਹਾਣਾ ਬਿਲਡਿੰਗ ਗਿਰੀ ਹੈ, ਉਹਦੀ ਜਾਂਚ ਸ਼ਾਇਦ ਹਾਲੇ ਚੱਲੇ ਰਹੀ ਹੈ। ਇੱਕ ਬਿਲਡਿੰਗ ਜੀਰਕਪੁਰ ਗਿਰੀ ਸੀ, ਉਹਦੀ ਵੀ ਸ਼ਾਇਦ ਜਾਂਚ ਚੱਲ ਰਹੀ ਹੈ। ਇੱਕ ਖਰੜ ਬਿਲਡਿੰਗ ਗਿਰੀ ਸੀ, ਉਹਦੀ ਵੀ ਜਾਂਚ ਚੱਲ ਰਹੀ ਹੈ, ਹਲੇ ਜਾਂਚਾਂ ਚੱਲ ਰਹੀਆਂ। ਇਸੇ ਤਰ੍ਹਾਂ ਰੈਪਰ ਜਾਂਚ ਚੱਲੂਗੀ ਜਦੋਂ ਕੋਈ ਵਿਅਕਤੀ ਦਾ ਜਿਹੜੀ ਡੈਥ ਹੋ ਜਾਊਗੀ।
ਤੁਸੀਂ ਇਹ ਪਰਮਿਸ਼ਨ ਮਿਲ ਲੈਣੀ ਪੈਂਦੀ ਹੈ ਜਾਂ ਵਿਦਆਊਟ ਪਰਮਿਸ਼ਨ ਹੈ? ਕਿੰਨੀ ਕੁ ਉਚਾਈ ਤੱਕ ਪਿੰਡ ਵਿੱਚ ਬਣਾ ਸਕਦੇ ਜੀ?
ਸਾਡੇ ਕੋਲੇ ਚਿੱਠੀ ਹੈ, ਲੈਟਰ ਹੈ ਮੇਰੇ ਕੋਲੇ, ਜਿਹੜੀ ਐਮਸੀ ਦੇ ਅੰਡਰ ਏਰੀਆ ਆਂਦਾ, ਉਹਦੇ 'ਚ ਪੈਂਤੀ ਫੁੱਟ ਦੀ ਉਚਾਈ ਲਿਖਿਆ, ਜਿਹੜਾ ਉਹਨਾਂ ਦਾ ਸਰਕਾਰੀ ਲੈਟਰ ਹੈ। ਉਹ ਤੋਂ ਬਾਅਦ ਪਰਮਿਸ਼ਨ ਲੈਣੀ ਪੈਂਦੀ ਹੈ। ਜਿਹੜਾ ਪਿੰਡਾਂ 'ਚ ਉੱਥੇ ਪੰਚਾਇਤ ਨੇ ਰੋਕਣਾ ਹੁੰਦਾ, ਸਰਪੰਚ ਨੇ ਰੋਕਣਾ ਹੁੰਦਾ, ਪੰਚ ਨੇ ਰੋਕਣਾ ਹੁੰਦਾ। ਇੱਕ ਧਨਾੜ ਬੰਦਾ ਬਿਲਡਿੰਗ ਛੱਤ ਦਿੰਦਾ, ਪਰ ਉਹ ਚਾਰ ਬੰਦਿਆਂ ਦਾ ਜਿਉਣਾ ਆਰਾਮ ਕਰ ਦਿੰਦਾ, ਜਿਨ੍ਹਾਂ ਦੀ ਰੋਸ਼ਨੀ ਰੋਕੀ ਜਾਊ, ਹਵਾ ਰੋਕੀ ਜਾਊ ਤੇ ਸਾਰਾ ਕੁਝ ਰੋਕਿਆ ਜਾਊਗਾ। ਤਾਂ ਕੋਈ ਜਿਹੜੀ ਸਾਡੀ ਪੰਚਾਇਤ ਹੈ, ਕੋਈ ਬੀਡੀਪੀਓ, ਕੋਈ ਡੀਡੀਪੀਓ ਕੋਈ ਗੌਰ ਨਹੀਂ ਕਰਦਾ।
ਜਾਂਚ ਚੱਲੇਗੀ ਜਦੋਂ ਬੰਦਾ ਮਰ ਜੂਗਾ ਉੱਥੇ। ਇਹ ਜਿਹੜਾ ਰੈਪਰ ਦਾ ਪਰਿਵਾਰ ਹੈ, ਉਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਬਿਲਕਦਾ ਫਿਰ ਰਿਹਾ ਤੇ ਉਹਦੇ ਸਾਰੇ ਐਸਡੀਐਮ ਨੇ ਕਿਹਾ ਵੀ ਤੁਰੰਤ ਜਾ ਕੇ ਕੰਮ ਰੋਕਿਆ ਜਾਵੇ। ਪਰਸੋਂ ਦੇ ਆਰਡਰ ਹੈ, ਐਸਐਚਓ ਨੂੰ ਪਰਸੋਂ ਦਾ, ਸੋਹਾਣਾ ਥਾਣੇ ਦੇ ਐਸਐਚਓ ਨੂੰ ਅੱਜ ਤੱਕ ਜਿਹੜਾ ਹੈਗਾ ਰੈਪਰ ਦਾ ਰਸਤਾ ਨਹੀਂ ਲੱਭਿਆ। ਮੈਂ ਹੁਣ ਸਵੇਰ ਦਾ ਫੋਨ ਕਰ ਰਿਹਾ ਉਹਨੂੰ, ਫੋਨ ਨਹੀਂ ਚੱਕਿਆ। ਪਰਸੋਂ ਚੌਥੇ ਉਹ ਮਿੰਨਤਾਂ ਕਰ ਲਏ, ਤਰਲੇ ਕੱਢਦਾ ਸੀ, ਹਾੜੇ ਕੱਢ ਕੇ ਗਿਆ ਵੀ ਤੁਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਨਾ ਕਰੋ ਜੀ, ਸਾਨੂੰ ਦੋ ਦਿਨ ਦੇ ਦਿਓ। ਉਹੀ ਐਸਐਚਓ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਡੀਐਸਪੀ ਨੂੰ ਕਹਿਣਾ ਚਾਹੁੰਦਾ, ਜਿਹਨਾਂ ਨੇ ਗਲਤ ਸਟੇਟਮੈਂਟਾਂ ਦਈਆਂ। ਤੇ ਅਸੀਂ ਆ ਸਾਰੇ ਜਥੇਬੰਦੀਆਂ ਨਾਲ ਲੈ ਕੇ, ਨਾਲ ਪਰਿਵਾਰਾਂ ਨੂੰ ਲੈ ਕੇ ਡੀਐਸਪੀ ਸਿਟੀ ਟੂ ਥਾਣਾ ਆਪਣਾ DSP ਸਿਟੀ two DSP ਬੱਲ ਦਾ ਤੇ ਐਸਐਚਓ ਥਾਣੇ ਦਾ, ਇੱਕੇ ਬਿਲਡਿੰਗ 'ਚ ਦੋਨੇ ਚੀਜ਼ਾਂ ਗਈਆਂ, ਉਹਨਾਂ ਦਾ ਘਿਰਾਓ ਅਸੀਂ ਜਿਹੜਾ ਸੋਮਵਾਰ ਨੂੰ ਦਸ ਵਜੇ ਸੋਮਵਾਰ ਨੂੰ ਕਰਾਂਗੇ। ਤੇ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਜਿਹੜਾ ਸੋਹਾਣਾ ਥਾਣੇ ਦੇ ਪੀੜਤ ਲੋਕ ਨੇ, ਇਲਾਕੇ ਦੇ ਪੀੜਤ ਲੋਕ ਨੇ, ਡੀਐਸਪੀ ਸਿਟੀ ਟੂ ਤੋਂ ਪੀੜਤ ਲੋਕ ਨੇ, ਉਹ ਸਾਰੇ ਸੋਮਵਾਰ ਨੂੰ ਦਸ ਵਜੇ ਇਕੱਠੇ ਹੋਣ ਤਾਂ ਕਿ ਆਪਣੇ ਆਪਣੇ ਡਾਕੂਮੈਂਟ ਲੈਣ, ਕਾਗਜ਼ ਲੈਣ, ਇਹਨਾਂ ਦਾ ਜਲੂਸ ਕੱਢ ਸਕੀਏ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦੱਸ ਸਕੀਏ ਵੀ ਜਿਹੜੀ ਪੁਲਿਸ ਦੀ ਪਿੱਠ ਪਿੱਠ ਥਾਪੜਦੇ ਉਹਨਾਂ ਦੇ ਇਹ ਹਾਲ ਲੋਕਾਂ ਨੇ ਕਰਿਆ ਪਿਆ, ਲੋਕ ਕਿਵੇਂ ਲੋਕ ਲਾਚਾਰ ਹੋਏ ਪਏ ਨੇ।
ਇਹ ਗੁਰਜੀਤ ਸਿੰਘ ਜਿਹੜੇ ਹੈਗੇ ਨੇ, ਇਹਨਾਂ ਨੇ ਉੱਚ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਜਦੋਂ ਤੁਹਾਡੇ ਕੋਈ ਗੱਲਬਾਤ?
ਇਹ ਗੁਰਜੀਤ ਸਿੰਘ ਦੀ ਕੰਪਲੇਂਟ ਆ, ਦਰਖਾਸਤਾਂ ਦੇ ਦੇ ਕੇ ਇਹ ਵੀ ਹੰਭ ਗਿਆ ਬੰਦਾ। ਇਹਨੇ ਸਾਰੀਆਂ ਜਿਹੜੇ ਡਾਕੂਮੈਂਟ ਲਾਏ ਆ ਗੁਰਜੀਤ ਸਿੰਘ ਦੇ, ਤੇ ਹੁਣ ਜਿਹੜੀ ਹੈ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਡੀਆਈਜੀ ਰੂਪਨਗਰ ਨੂੰ ਇਹਨਾਂ ਨੇ ਚਿੱਠੀਆਂ ਲਿਖੀਆਂ ਜਿਹੜੀਆਂ ਰਜਿਸਟਰੀਆਂ ਰਾਹੀਂ ਭੇਜੀਆਂ ਗਈਆਂ। ਜਦੋਂ ਕੱਲਾ ਕੱਲਾ ਬੰਦਾ ਕਾਗਜ਼ ਪੱਤਰ ਚੱਕਦਾ, ਕੋਈ ਸੁਣਦਾ ਨਹੀਂ। ਜਿਸ 'ਚ ਆਰਡਰ ਹੋ ਜਾਂਦਾ ਉਹਨਾਂ ਨੂੰ ਲਾਗੂ ਨਹੀਂ ਕਰਦਾ। ਇਹ ਜੇ ਤਾਂ ਆਰਡਰ ਨਹੀਂ ਹੋਏ, ਪਰ ਇਹ ਜਿਹੜਾ ਰੈਪਰ ਦਾ ਕੇਸ ਆ, ਉਹ 'ਚ ਆਰਡਰ ਵੀ ਹੋ ਗਏ। ਐਸਡੀਐਮ ਦਾ ਕਹਿਣਾ ਇੱਕ ਐਸਐਚਓ ਸੋਹਾਣਾ ਨਹੀਂ ਮੰਨਦਾ, ਇੱਕ ਡੀਐਸਪੀ ਨਹੀਂ ਮੰਨਦਾ। ਦੱਸੋ ਕਿੱਡੀ ਕੁ ਜਿਹੜੀ ਹੈਗੀ ਇਹ ਲੋਕਾਂ ਨੂੰ ਲਿਆਕਤ ਹੈਗੀ ਨਾ ਅਫਸਰਾਂ ਦੀ।
ਗੁਰਜੀਤ ਸਿੰਘ ਜੀ, ਤੁਹਾਡਾ ਮਸਲਾ ਕੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ? ਸਰ, ਆਪਣਾ ਨਾਮ ਦੱਸ ਦਿਓ ਤੇ ਕੀ ਮਸਲਾ ਉਸ ਬਾਰੇ ਜਾਣਦੇ ਹੋ।
ਦੱਸੋ ਜੀ। ਉੱਚਾ।
ਮੇਰਾ ਨਾਮ ਗੁਰਜੀਤ ਸਿੰਘ ਹੈ। ਮੇਰਾ ਮਸਲਾ ਇਹ ਆ ਕਿ ਮੈਂ ਆਪਣੇ I T city ਜਿਹੜਾ ਸਤਾਹਠ ਨੰਬਰ ਜਿਹੜਾ ਫਲੋ ਕੋਠੀ ਹੈ, ਉਹਦੇ ਫਸਟ ਫਲੋਰ ਤੇ ਜਤਿੰਦਰ ਕੁਮਾਰ ਸ਼ਿੰਗਾਰੀ ਜਿਹੜਾ ਇਹਦਾ ਜਿਹੜਾ ਓਨਰ ਸੀ, ਉਹਨੇ ਮੈਨੂੰ ਨਵੰਬਰ ਦੇ ਨਵੰਬਰ ਦੀ ਵੀਹ ਤਰੀਕ ਦੇ ਕਰੀਬ ਮੈਂ ਉੱਥੇ ਬੈਠਾ ਸੀ। ਉੱਥੇ ਮੈਂ ਆਪਣਾ ਪ੍ਰਾਪਰਟੀ ਦਾ ਕੰਮਕਾਰ ਕਰ ਰਿਹਾ ਸੀ ਤੇ ਇਹਦੇ ਕੋਲੋਂ ਮੈਂ ਰੈਂਟ ਤੇ ਲਿਆਇਆ ਹੋਇਆ ਸੀ, ਪਝੱਤਰ ਸੌ ਰੁਪਇਆ ਮਹੀਨਾ ਕੈਸ਼ ਮੇਰੇ ਕੋਲ ਲੈਂਦਾ ਸੀ। ਉੱਦਾਂ ਵੀ ਮੈਂ ਇਹਦੇ ਕੋਲ ਬਹੁਤ ਲੱਖਾਂ ਦੀ ਇਹਦੇ ਕੋਲੋਂ ਮੇਰਾ ਮੈਂ ਇਹਦੇ ਕੋਲ ਰੁਪਈਏ ਉੱਦਾਂ ਵੀ ਲੈਣੇ ਨੇ। ਇਹ ਮੈਨੂੰ ਮਤਲਬ ਕਿ ਇਹ ਮੈਨੂੰ ਖਰਾਬ ਕਰ ਰਿਹਾ ਸੀ ਤੇ ਮੈਂ ਇਹਨੂੰ ਇਹੀ ਕਿਹਾ ਕਿ ਮੇਰੇ ਤੂੰ ਮੇਰਾ ਹਿਸਾਬ ਕਰ ਦੇ, ਤੇ ਇਹਨੇ ਮੈਨੂੰ ਫਿਰ ਮਤਲਬ ਉੱਥੋਂ ਘਰ ਵਿੱਚੋਂ ਨਾ ਮਕਾਨ ਖਾਲੀ ਕਰਨ ਲਈ ਮੈਨੂੰ ਇਹਨੇ ਮਤਲਬ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅਣਪਛਾਤੇ ਉੱਥੇ ਬੰਦੇ ਭੇਜਣੇ ਇਹਨੇ ਸ਼ੁਰੂ ਕਰ ਦਿੱਤੇ ਤੇ ਮਤਲਬ ਇਹ ਮੈਨੂੰ ਬਹੁਤ ਹਰਾਸ ਕਰਦਾ ਰਿਹਾ। ਤੇ ਬਾਕੀ ਇਹ ਇਹਦੇ ਕੋਲ ਮੈਂ ਆਪਣੇ ਪੈਸਿਆਂ ਦਾ ਹਿਸਾਬ ਮੰਗ ਰਿਹਾ ਸੀ ਤੇ ਉਹ ਮੇਰਾ ਇਹ ਨਹੀਂ ਦੇ ਰਿਹਾ।
ਇਹਨੇ ਮਤਲਬ ਮੇਰੇ ਕੋਲ ਉੱਥੇ ਮੈਨੂੰ ਮ- ਇੱਕ ਵਾਰੀ ਮੇਰੇ ਤੇ ਅਟੈਕ ਵੀ ਕਰਾਇਆ ਤਿੰਨ ਚਾਰ ਬੰਦੇ ਭੇਜ ਕੇ। ਮੈਂ ਉੱਥੋਂ ਫਿਰ ਮਤਲਬ ਕਿ ਡਰਦਾ ਮਰਦਾ ਵੀ ਮੈਂ ਇਹ ਉੱਨੀ ਤਰੀਕ ਦੀ ਦਰਖਾਸਤ ਦਿੱਤੀ ਹੋਈ ਆਪਣੇ ਐਸਐਸਪੀ ਦਫ਼ਤਰ। ਉਸ ਤੋਂ ਬਾਅਦ ਉੱਨੀ ਤਰੀਕ ਤੋਂ ਬਾਅਦ ਇਹ ਪੰਜ ਤਰੀਕ ਪੰਜ ਚਾਰ ਉੱਨੀ ਤਿੰਨ ਨੂੰ ਦਰਖਾਸਤ ਦਿੱਤੀ ਸੀ, ਉੱਨੀ ਤਿੰਨ ਦੋ ਹਜ਼ਾਰ ਪੱਚੀ ਨੂੰ। ਪੰਜ ਚਾਰ ਦੋ ਹਜ਼ਾਰ ਪੱਚੀ ਨੂੰ ਇਹ ਮੇਰੇ ਘਰ ਵਿੱਚ ਮੈਂ ਗੈਰ ਕਾਨੂੰਨੀ ਢੰਗ ਨਾਲ ਇਹ ਵੜਿਆ। ਮੈਂ ਉੱਥੇ ਨਹੀਂ ਸੀ, ਮੌਜੂਦ ਨਹੀਂ ਸੀ। ਇਹ ਗੈਰ ਕਾਨੂੰਨੀ ਢੰਗ ਨਾਲ ਉੱਥੇ ਵੜਿਆ ਔਰ ਇਹਨੇ ਆਪਣੇ ਵਰਕਰਾਂ ਕੋਲੋਂ ਆਪਣਾ ਸਮਾਨ ਮੇਰਾ ਸਾਰਾ ਖੁਰਦ-ਬੁਰਦ ਤੋੜ ਭੰਨ ਕਰਕੇ ਰੇਹੜੀਆਂ ਤੇ ਲੱਦਿਆ ਔਰ ਮੇਰੇ ਬੈਨਰ ਜਿਹੜੇ ਪ੍ਰਾਪਰਟੀ ਦੇ ਵਾਲੀਆ ਪ੍ਰਾਪਰਟੀ ਦੇ ਬੈਨਰ ਸੀ, ਮੇਰੇ ਅਣਮੁੱਲੇ ਦਸਤਾਵੇਜ਼ ਸੀ, ਉਹਨਾਂ ਨੂੰ ਇਹਨੇ ਅੱਗ ਲਾ ਕੇ ਜਿਹੜਾ ਇਹਨੇ ਉੱਥੇ ਸਾੜਿਆ, ਸਬੂਤ ਸਾਰੇ ਮਟੇ। ਉਸੇ ਦਿਨ ਤੋਂ ਮੈਂ ਘਰੋਂ ਬੇਕਾਰ ਮੈਨੂੰ ਇਹਨੇ ਕਰ ਦਿੱਤਾ ਹੋਇਆ। ਤੇ ਪੁਲਿਸ ਤੱਕਰ ਮੈਂ ਐਸਐਚਓ ਆਪਣਾ ਸੱਤ ਤਰੀਕ ਦੀ ਫਿਰ ਮੈਂ ਅਹ, ਉੱਥੇ ਥਾਣੇ 'ਚ ਵੀ ਦਰਖਾਸਤ ਦਿੱਤੀ ਹੋਈ ਹੈ। ਜਿਹੜੀ ਉੱਨੀ ਤਰੀਕ ਦੀ ਦਰਖਾਸਤ ਦਿੱਤੀ ਹੋਈ ਹੈ, ਅੱਜ ਵੀ ਹਵਾ 'ਚ ਲਟਕਦੀ ਪਈ, ਉਹਦਾ ਕੱਖ ਨਹੀਂ ਬਣਿਆ ਜੀ। ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਮੈਂ ਛੇ ਤਰੀਕ ਨੂੰ ਫੋਨ ਕੀਤਾ, ਇਹ ਇੱਕ ਸੌ ਬਾਰਾਂ ਵਾਲਿਆਂ ਨੇ ਮੈਨੂੰ ਕਿਹਾ ਥਾਣੇ ਚੱਲ ਜਾਓ। ਥਾਣੇ IT city ਦੇ ਥਾਣੇ ਦੇ ਵਿੱਚ ਮੈਂ ਗਿਆ ਸੱਤ ਤਰੀਕ ਨੂੰ, ਮੇਰੀ ਇਹਨਾਂ ਨੇ ਉੱਥੇ ਕੰਪਲੇਂਟ ਲਈ, ਉਹਦਾ ਡਾਇਰੀ ਨੰਬਰ ਮੈਨੂੰ ਲਾ ਕੇ ਦਿੱਤਾ। ਅੱਜ ਵੀਹ ਦਿਨ ਹੋ ਗਏ ਆ ਕਿ ਮੈਂ ਉੱਥੇ ਇੰਨਾ ਰੋਲਦਾ ਪਿਆ ਨਾ, ਇਹ ਮੇਰਾ ਕੱਖ ਨਹੀਂ ਮੇਰੀ ਸੁਣਵਾਈ ਹੋ ਰਹੀ। ਤੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ ਇਹਨਾਂ ਨੇ ਮੇਰੇ ਤੇ ਜਿਹੜਾ ਮੇਰੇ ਤੇ ਮੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਕਿਰਪਾ ਕਰਕੇ ਇਹਨਾਂ ਤੇ ਨਾ ਬਣਦੀ ਕਾਰਵਾਈ। ਚੋਰੀ
ਕੀ ਲੱਗਦਾ ਹੈਗਾ ਕਿ ਪੁਲਿਸ ਵੀ ਨਾਲ ਨਾਲ ਮਿਲੀ ਹੋਈ ਹੈ ਕਿ ਇਹ ਜੋ ਕਾਰਵਾਈ ਹੈ? ਮਿਲੀ ਭਗਤ ਹੈਗੀ ਪੁਲਿਸ ਦੀ ਨਾਲ?
ਬਿਲਕੁਲ ਮਿਲ ਹਾਂਜੀ, ਐਸਐਚਓ ਐਸਐਚਓ ਬਿਲਕੁਲ ਗੱਲ ਹੀ ਉਹਦੀ ਕਰੀ ਜਾਂਦਾ ਬਿਲਕੁਲ।
ਕੀ ਕੀ ਸਮਾਨ ਚੋਰੀ ਹੋਇਆ?
ਮੇਰਾ ਸਮਾਨ ਉੱਥੋਂ, ਮੇਰਾ ਦਫ਼ਤਰ ਦਾ ਸਾਰਾ ਸਮਾਨ, ਮੇਰਾ ਘਰ ਦਾ, ਮੇਰਾ ਉਸ ਉਹੀ ਦਫ਼ਤਰ ਸੀ, ਉਹੀ ਮੇਰਾ ਘਰ ਸੀ, ਦਫ਼ਤਰ ਦਾ ਸਾਰਾ ਸਮਾਨ, ਉਹਦੇ ਵਿੱਚ ਮੇਰੀ ਇੱਕ ਡੇਢ ਕੁ ਲੱਖ ਰੁਪਈਆ ਮੇਰਾ ਕੈਸ਼, ਇੱਕ ਸੋਨੇ ਦੀ ਚੇਨ ਸੀ, ਵਿੱਚ ਮੇਰਾ ਦਫ਼ਤਰ ਦਾ ਟੋਟਲੀ ਸਮਾਨ, ਕਿਚਨ ਦਾ ਸਾਰਾ ਸਮਾਨ, ਸਾਰਾ ਟੋਟਲੀ ਸਮਾਨ ਲੈ ਗਿਆ। ਮੈਨੂੰ ਇਹਨੇ ਇਹ ਬੰਦੇ ਨੇ ਬੇਘਰ ਕਰ ਦਿੱਤਾ ਹੋਇਆ। ਇਹਦਾ ਨਾਮ ਹੈਗਾ ਜਤਿੰਦਰ ਕੁਮਾਰ ਸ਼ਿੰਗਾਰੀ, I T city ਤਿੰਨ ਹਜ਼ਾਰ ਚਾਰ ਨੰਬਰ ਬਿਆਸੀ ਸੈਕਟਰ ਦੇ ਵਿੱਚ ਇਹਦਾ ਦਫ਼ਤਰ ਹੈ।
ਤੁਹਾਡਾ ਕੋਈ ਐਗਰੀਮੈਂਟ ਵੀ ਹੋਇਆ ਸੀ ਇਹਨਾਂ ਨਾਲ?
ਐਗਰੀਮੈਂਟ ਨਹੀਂ ਮੇਰਾ ਕੋਈ ਹੋਇਆ ਜੀ। ਮੈਂ ਮੈਨੂੰ ਇਹਨੇ ਉਦਾਂ ਹੀ ਚਾਬੀ ਦਿੱਤੀ, ਕਹਿੰਦਾ ਕਿ ਆਪਾਂ ਵਰਬਲੀ ਜਿਹੜਾ ਹੈ ਨਾ ਪਝੱਤਰ ਸੌ ਰੁਪਈਆ ਕਿਰਾਇਆ ਤੈਅ ਹੋ ਗਿਆ ਸੀ ਤੇ ਉਹ ਮੈਂ ਇਹ ਬੈਠ ਗਿਆ ਜੀ। ਮੈਂ ਆਪਣਾ ਪ੍ਰਾਪਰਟੀ ਦਾ ਕੰਮ ਕਰ ਰਿਹਾ ਸੀ।
ਕਿੰਨੇ ਸਮੇਂ ਉੱਥੇ ਰਹੇ?
ਮੈਂ ਨਵੰਬਰ ਅਹ, ਨਵੰਬਰ ਦੀ ਵੀਹ ਤਰੀਕ ਨੂੰ ਮੇਰੀ ਲੋਕੇਸ਼ਨ ਚੈੱਕ ਕਰ ਲਓ, ਮੇਰੇ ਮੋਬਾਈਲਾਂ ਦੀ ਲੋਕੇਸ਼ਨ ਉੱਥੇ ਦੀ ਆਈ ਨਵੰਬਰ ਦੀ ਵੀਹ ਤਰੀਕ ਦੀ। ਤੇ ਮੈਂ
ਹੁਣ ਕੀ ਡਿਮਾਂਡ ਕਰ ਰਹੇ?
ਪੰਜ ਮਹੀਨੇ ਚਾਰ ਮਹੀਨੇ।
ਮੈਂ ਡਿਮਾਂਡ ਇਹ ਕਰਨਾ ਕਿ ਇਹ ਜਿਹੜੇ ਇਹਨਾਂ ਨੇ ਮੇਰੇ ਨਾਲ ਇੰਨਾ ਧੱਕਾ ਕੀਤਾ, ਮੇਰਾ ਮੈਂ ਮੈਂਟਲੀ ਵੀ ਡਿਸਟਰਬ ਹੋ ਗਿਆ, ਮੇਰਾ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ, ਮੈਂ ਘਰੋਂ ਬੇਕਾਰ ਹੋ ਗਿਆ, ਮੈਂ ਮੇਰਾ ਸਾਰਾ ਸਮਾਨ ਵੀ ਇਹ ਲੈ ਗਏ, ਸਭ ਕੁਝ ਕਰ ਗਏ। ਮੈਂ ਇਹ ਮੰਗ ਕਰਦਾ ਕਿ ਇਹਦੇ ਤੇ ਜਿਹੜੀਆਂ ਧਾਰਾਵਾਂ ਲੱਗਦੀਆਂ ਨਾ, ਉਹ ਧਾਰਾਵਾਂ ਲਾ ਕੇ ਨਾ ਇਹੋ ਜਿਹੇ ਮੁਜਰਮ ਨੂੰ ਇੱਥੇ ਪਰਚਾ ਦਰਜ ਹੋਣਾ ਚਾਹੀਦਾ। ਮੇਰੀ ਮੰਗ ਹੀ ਸਿਰਫ ਇਹਦੇ ਤੇ ਪਰਚੇ ਦਰਜ ਦੀ ਹੈ। ਇਹਨੇ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਹੋਇਆ।
ਬਲਵਿੰਦਰ ਜੀ, ਆਪਾਂ ਦੇਖ ਰਹੇ ਹੈਗੇ ਆ ਕਿ ਕੇਸਾਂ ਕੇਸ ਦਾ ਵਿੱਚ ਤੇ ਵਾਧਾ ਹੋ ਰਿਹਾ, ਤੁਹਾਡੇ ਕੋਲ ਆ ਰਹੇ ਨੇ, ਨਿਪਟਾਰੇ ਨਹੀਂ ਹੋ ਪਾ ਰਹੇ, ਕੀ ਕਾਰਨ ਹੋ ਰਿਹਾ ਹੋ ਰਿਹਾ ਸਰ?
ਜਦੋਂ ਕੁੱਤੀ ਚੋਰਾਂ ਨਾਲ ਰਲਦੇ, ਜਿਹੜੇ ਠੱਗ ਨੇ, ਚੋਰ ਨੇ, ਉਹਨਾਂ ਨਾਲ ਪੁਲਿਸ ਰਲੀ ਹੋਈ ਹੈ। ਪੁਲਿਸ ਨਾਲ ਜਿਹੜਾ ਹੈਗਾ ਸਰਕਾਰ ਦਾ ਗੰਢ ਧੁੱਪ ਹੋਈ ਵੀ ਹੈ। ਵਿਧਾਇਕ ਹੋਵੇ, ਇੱਥੇ ਦਾ ਐਮਪੀ ਹੋਵੇ, ਉਹ ਕੋਈ ਵੀ ਜਿਹੜਾ ਹੈ ਕੰਨ ਤੇ ਉਹਦਾ ਜੂੰ ਨਹੀਂ ਸਰਕ ਰਹੀ ਵੀ ਮੇਰੇ ਹਲਕੇ 'ਚ, ਮੇਰੇ ਏਰੀਏ 'ਚ ਕੀ ਹੋ ਰਿਹਾ, ਕੀ ਵਾਰਦਾਤਾਂ ਹੋ ਰਹੀਆਂ, ਵੱਢ ਟੁੱਕ ਹੋ ਰਹੀ। ਕੋਈ ਵੀ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਗੋਲੀ ਛਿੱਕਾ ਨਾ ਚੱਲੇ, ਕਤਲ ਨਾ ਹੋਏ। ਤਕਰੀਬਨ ਮੈਂ ਕਹਿੰਦਾ ਪੰਜਾਬ 'ਚ ਦਸ ਕਤਲ ਰੋਜ਼, ਅੱਠ ਦਸ ਕਤਲ ਰੋਜ਼ ਹੁੰਦੇ ਹੋਣੇ, ਪਰ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮੁੱਖ ਮੰਤਰੀ ਸਾਹਿਬ ਆਪਣੇ ਵਿਆਹਾਂ 'ਚ ਨੱਚ ਰਿਹਾ ਮੁੱਖ ਮੰਤਰੀ ਸਾਹਿਬ, ਤੇ ਦੂਜੇ ਪਾਸੇ 'ਚ ਡਾਂਸ ਕਰ ਰਹੇ ਆਪਣੇ ਆਪਣਾ ਨੱਚ ਰਹੇ ਹੈ। ਇਹ ਜਿਹੜਾ ਨਚਾਰਾਂ ਨੂੰ ਜਿਹੜੀ ਸਰਕਾਰ ਸੌਂਪਦੀ ਸੀ, ਪਰ ਲੋਕ ਜਿਹੜੇ ਅੱਜ ਸੜਕਾਂ ਤੇ ਬੁਰਾ ਹਾਲ ਹੋਇਆ ਪਿਆ।
ਤੇ ਤੁਹਾਨੂੰ ਲੱਗਦਾ ਕਿ ਸੰਘਰਸ਼ ਨੂੰ ਥੋੜਾ ਹੋਰ ਤਿੱਖਾ ਕਰਨਾ ਚਾਹੀਦਾ ਕਿ ਇੱਥੇ ਤੱਕ ਨਹੀਂ ਹਾਲੇ ਤੱਕ ਗੱਲ ਬਣਦੀ ਸੀ ਖਰਾਬ ਕਰਕੇ?
ਅਸੀਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਦੇ ਹਾਂ, ਜਦੋਂ ਕੱਲੇ ਕੱਲੇ ਹੋਣਗੇ ਲੋਕ ਛਿੱਤਰ ਖਾਣਗੇ, ਕਟਾਈ ਖਾਣਗੇ, ਕੰਮ ਨਹੀਂ ਹੁੰਦਾ। ਪਬਲਿਕ ਇਕੱਠੀ ਹੋ ਜੂ, ਇੱਕ ਪਲੇਟਫਾਰਮ ਤੇ ਇਕੱਠੀ ਹੋ ਜੂ। ਆ ਸਾਡਾ ਤੁਹਾਡੇ ਨਾਲ ਹੀ ਮੈਸੇਜ ਇਹ ਹੈ, ਇੱਥੇ ਕਿਸੇ ਪਾਰਟੀ ਨੂੰ ਪ੍ਰਮੋਟ ਨਹੀਂ ਕਰਦੇ, ਐਸੇ ਅਕਾਲੀ ਦਲ ਨੂੰ ਪ੍ਰਮੋਟ ਨਹੀਂ ਕਰਦੇ, ਕਾਂਗਰਸ ਨੂੰ ਪ੍ਰਮੋਟ ਨਹੀਂ ਕਰਦੇ, ਆਪ ਨੂੰ ਨਿੰਦਦੇ ਨਹੀਂ, ਪਰ ਲੇਕਿਨ ਜਿਹੜੇ ਇਨਸਾਫ ਪਸੰਦ ਲੋਕ ਨੇ ਉਹ ਇਕੱਠੇ ਹੋਣ, ਇਕੱਠੇ ਹੋ ਕੇ ਲੜਾਈ ਲੜਨ ਲੋਕਾਂ ਦੀ, ਤਾਂ ਕਿ ਲੋਕਾਂ ਨੂੰ ਜਿਹੜਾ ਨਿਆਂ ਇਨਸਾਫ ਮਿਲ ਸਕਦਾ ਹੈ।
ਕੋਈ ਅਲਟੀਮੇਟਮ ਦੇ ਰਹੇ ਹੈ ਕਿ ਕੋਈ ਅੱਜ ਕਿ ਇਸ ਇੰਨਾ ਦੇਰ ਆਪਾਂ ਵੇਟ ਕਰਾਂਗੇ, ਇਸ ਤੋਂ ਬਾਅਦ ਫਿਰ ਤਿੱਖਾ ਸੰਘਰਸ਼ ਕਰਾਂਗੇ?
ਅਸੀਂ ਸੋਮਵਾਰ ਦਾ, ਕੱਲ ਕੱਲ ਦਾ ਦਿਨ ਹੈ, ਸੋਮਵਾਰ ਨੂੰ DSP ਸਿਟੀ ਦੋ ਦਾ ਘਿਰਾਓ ਹੈ ਦਸ ਵਜੇ। ਦਸ ਵਜੇ ਜਿਹੜੇ ਹੋਰ ਵੀ ਲੋਕ ਪੀੜਤ ਨੇ ਸੋਹਾਣਾ ਥਾਣੇ ਦੇ DSP ਸਿਟੀ ਦੋ ਤੋਂ, ਉਹ ਸਾਰੇ ਆਪਣੇ ਡਾਕੂਮੈਂਟ ਕਾਗਜ਼ ਲੈ ਕੇ ਆਣ ਤਾਂ ਕਿ ਉਹਦਾ ਜਲੂਸ ਕੱਢਿਆ ਜਾਵੇ। ਅਸੀਂ ਪਹਿਲਾਂ ਵੀ ਕਈ ਵਾਰੀ ਬਦਲੀ ਬਾਰੇ ਲਿਖ ਕੇ ਦੇ ਚੁੱਕੇ ਹਾਂ, ਪਰ ਇੱਥੇ ਦਾ ਵਿਧਾਇਕ ਤੇ ਮੁੱਖ ਮੰਤਰੀ ਅੱਖਾਂ ਮੀਚੀ ਬੈਠਿਆ ਵੀ ਜਦੋਂ ਉਹ ਡੀਐਸਪੀ ਦੀ ਬਦਲੀ ਨਹੀਂ ਹੁੰਦੀ, ਐਸਪੀ ਹਰਬੀਰ ਸਿੰਘ ਅਟਵਾਲ ਬੈਠਿਆ ਉਹਦੀ ਬਦਲੀ ਨਹੀਂ ਹੁੰਦੀ, ਪਬਲਿਕ ਦੀ ਸਾਰੇ ਪੰਜਾਬ 'ਚ ਬਦਲੀਆਂ ਹੁੰਦੀਆਂ, ਇਹਨਾਂ ਦੀ ਕਿਉਂ ਨਹੀਂ ਬਦਲੀ ਹੁੰਦੀ? ਇਹ ਕਮਾਊ ਪੁੱਤ ਮਿਲੇ ਹੋਏ ਇਹਨਾਂ ਨੂੰ, ਜਿਹਦੀ ਕਰਕੇ ਕਾਰਵਾਈ ਨਹੀਂ ਹੁੰਦੀ ਕੋਈ।
ਨਹੀਂ ਤੇ ਕੀ ਇਨਸਾਫ ਮਿਲਿਆ ਤੁਹਾਨੂੰ?
ਆਪਾਂ ਜੀ ਥਾਣੇ 'ਚ ਗਏ ਤੇ ਪਹਿਲਾਂ ਤਾਂ ਜੀ ਰਿਪੋਰਟ ਕਰੀ ਜੀ। ਰਿਪੋਰਟ ਕਰਨ ਦੇ ਬਾਅਦ ਸਾਨੂੰ ਮਤਲਬ ਕੋਈ ਇਨਸਾਫ ਨਹੀਂ ਮਿਲਿਆ ਜੀ। ਅਸੀਂ ਫਿਰ ਆਪਣੇ ਡੀਸੀ ਦਫ਼ਤਰ ਵੀ ਗਏ ਤੇ ਜੀ, ਉੱਥੇ ਵੀ ਸਾਨੂੰ ਮਤਲਬ ਕੋਈ ਇਨਸਾਫ ਨਹੀਂ ਮਿਲਿਆ ਜੀ।
ਉੱਚੀ ਬੋਲੋ। ਤੁਸੀਂ ਪਿੰਡ ਦੀ ਪੰਚਾਇਤ ਕੋਲੇ ਪਹੁੰਚ ਕਰੀ ਹੈ, ਕੀ ਉਹਨਾਂ ਨੇ ਕਿਹਾ ਵੀ ਇਹ ਮਕਾਨ ਬਣ ਰਿਹਾ ਜਾਂ ਰਾਈਟ ਹੈ ਗਲਤ ਹੈ?
ਅੱਜ ਅਸੀਂ ਗਏ ਤੇ ਜੀ ਪੰਚ ਸਰਪੰਚ ਕੋਲ ਗਏ ਤੇ ਜੀ ਅਸੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਨਹੀਂ, ਉਹ ਕੀ ਕਹਿੰਦੇ ਕਿ ਇਹ ਘਰ ਜਿਹੜਾ ਬਣਾਇਆ ਗਿਆ, ਜਿਹੜਾ ਤੋੜਿਆ ਹੈਗਾ, ਉਹ ਜਾਇਜ਼ ਸੀਗਾ ਕਿ ਨਜਾਇਜ਼ ਸੀਗਾ?
ਉਹ ਘਰ ਤੋੜਿਆ ਸਾਨੂੰ ਤਾਂ ਹੁਣ ਸਾਨੂੰ ਪਤਾ ਹੈ, ਸਾਡੇ ਜਿਹੜੇ ਬੱਚੇ ਛੋਟੇ ਸਾਡੇ ਜੀ, ਬੱਚੇ ਛੋਟੇ ਸਭ ਥੱਲੇ ਬੈਠੇ ਤੇ ਜੀ, ਸਾਡੇ ਕੱਚੇ ਮਕਾਨ ਹੈ ਸਾਡੇ ਜੀ।
ਕੁਮਰਾ ਸਾਹਿਬ, ਕੀ ਕੇਸ ਹੈ ਇਹਨਾਂ ਦਾ, ਮਾੜਾ ਦੱਸਿਓ ਕੀ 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 ਕਹਿਣਾ ਚਾਹੁੰਦੇ?
ਇਹ ਪਿੰਡ ਰੈਪਰ ਤੋਂ ਜੀ, ਰੈਪਰ ਤੋਂ ਦੋ ਤਿੰਨ ਭਰਾ ਹੈ, ਛੋਟਾ ਮਕਾਨ ਹੈ, ਗਾਡਰ ਵਾਲੇ ਪਏ ਨੇ, ਨਾਲ ਗੁਆਂਢੀ ਨੇ ਚਾਰ ਮੰਜ਼ਲੀ ਬਿਲਡਿੰਗ ਚੱਕਦੀ। ਪਹਿਲਾਂ ਤਾਂ ਉਹ ਕਹਿੰਦਾ ਹੁਣ ਮੈਂ ਦੋ ਮੰਜ਼ਲੀ ਬਿਲਡਿੰਗ ਛੱਤਣੀ ਆ, ਤਿੰਨ ਛੱਤਣੀ ਆ। ਹੁਣ ਜਦੋਂ ਚੌਥੀ ਮੰਜ਼ਲ ਤੇ ਚਲੇ ਗਿਆ, ਉੱਥੋਂ ਪੜਦੀਆਂ ਇੱਟਾਂ ਮਲਬਾ ਨਾਲ ਵਾਲੇ ਮਕਾਨ ਤੇ ਗਿਰਨਾ ਸ਼ੁਰੂ ਹੋ ਗਿਆ। ਜਦੋਂ ਰਾਤ ਨੂੰ ਜਾਂ ਦਿਨ 'ਚ ਗਿਰਦਾ ਉੱਥੇ ਮਲਬਾ, ਤਾਂ ਉਹ ਜਿਹੜੀਆਂ ਤੁਹਾਨੂੰ ਦਿਖਾ ਸਕਦੇ, ਤੁਹਾਡੇ ਕੋਲੇ ਵੀਡੀਓ ਸਾਡੇ ਕੋਲੇ ਆਈਆਂ ਹੀ ਆ, ਜਿਨ੍ਹਾਂ 'ਚ ਮੋਗੇ ਕੱਢਤੇ।
ਮਕਾਨ 'ਚ ਮੋਗੇ ਨਿਕਲ ਗਏ, ਬਾਲੇ ਵੀ ਟੁੱਟ ਗਏ ਤੇ ਗਾਡਰ ਵੀ ਵਸ ਗਏ। ਤੇ ਜਦੋਂ ਇੱਥੇ ਥੱਲੇ ਕੋਈ ਬੱਚਾ, ਲੇਡੀਜ਼ ਬੈਠੇ ਹੁੰਦੀ, ਬੱਚਾ ਬੈਠਾ ਹੁੰਦਾ ਤਾਂ ਮਰਨਾ ਸੁਭਾਵਿਕ ਦਾ, ਜਾਂ ਸੁੱਤੇ ਪਏ ਹੁੰਦੇ ਤਾਂ ਮਰਨਾ ਸੁਭਾਵਿਕ ਦਾ। ਪਰ ਲੇਕਿਨ ਇਹ ਸਾਰੇ ਕੰਮ ਨੂੰ ਲੈ ਕੇ ਸਾਰੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਦੱਸ ਕੇ, ਐਸਐਸਪੀ ਨੂੰ ਦੱਸ ਕੇ ਆਹ ਲੋੜਾਂ ਦਾ ਇੱਥੇ ਆ ਗਏ। ਜਦੋਂ ਐਸਡੀਐਮ ਦੇ ਆਰਡਰਾਂ ਨੂੰ ਇੱਕ ਐਸਐਚਓ ਨਹੀਂ ਮੰਨਦਾ, ਇੱਕ ਐਸਡੀਐਮ ਦੇ ਆਰਡਰ ਕਰੇ ਹੋਏ ਵੀ ਤੁਰੰਤ ਜਾ ਕੇ ਇਨਕੁਆਇਰੀ ਕਰਕੇ ਕੰਮ ਰੋਕੋ, ਪਰ ਐਸਐਚਓ ਸੋਹਾਣਾ ਜਿਹੜਾ ਹੈਗਾ ਕੁੰਭਕਰਨੀ ਨੀਂਦ ਸੁੱਤਾ ਪਿਆ, ਜਿਹੜਾ ਉੱਠਦਾ ਨਹੀਂ। ਉਹਨੂੰ ਜਗਾਉਣ ਲਈ ਅਸੀਂ ਸੋਮਵਾਰ ਨੂੰ ਦਸ ਵਜੇ ਉਹਦਾ ਦਰਵਾਜ਼ਾ ਖੜਕਾਵਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਤੇ ਤੁਰੰਤ ਅਸੀਂ ਇਹਨਾਂ ਦੀ ਜਿਹੜੀ ਹੈ ਮੰਗ ਕਰਾਂਗੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਾਂ ਸਸਪੈਂਡ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ।
ਪਰਵਿੰਦਰ ਜੀ, ਕਿਆ ਪ੍ਰਸ਼ਾਸਨ ਜਾਂ ਪੁਲਿਸ ਕਿਸੀ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ ਕਿ ਫਿਰ ਕਾਰਵਾਈ ਹੋਈ? ਕਿਉਂਕਿ ਅੱਗੇ ਵੀ ਤਾਂ ਕੇਸ ਆ ਚੁੱਕੇ ਆ, ਕਾਰਵਾਈ ਹੁੰਦੀ ਅਹ, ਕੋਈ ਹਾਦਸੇ ਤੋਂ ਬਾਅਦ।
ਮੈਂ ਕਿਹਾ ਸੋਹਾਣਾ ਬਿਲਡਿੰਗ ਸੋਹਾਣਾ ਬਿਲਡਿੰਗ ਕੀਤੀ ਕੀਤੀ ਸੀ, ਪ੍ਰੈਸ ਨੂੰ ਵੀ ਨੇੜੇ ਨਹੀਂ ਜਾਣ ਦਿੱਤਾ ਸੀ। ਪਤਾ ਨਹੀਂ ਉਹਦੇ ਚ ਦੋ ਮਰੇ ਆ, ਚਾਰ ਮਰੇ, ਪੰਜ ਮਰੇ, ਅਸੀਂ ਗਿਣਤੀ ਵੀ ਨਹੀਂ ਕਰ ਸਕਦੇ। ਐਸੇ ਤਰ੍ਹਾਂ ਜੀਰਕਪੁਰ ਗਿਰੀ ਸੀ, ਐਸੇ ਤਰ੍ਹਾਂ ਖਰੜ ਗਿਰੀ ਸੀ। ਪ੍ਰਸ਼ਾਸਨ ਫਿਰ ਆਲੇ ਦੁਆਲੇ ਬੈਠ ਜਾਂਦਾ, ਜਿਵੇਂ ਕੁੰਬੜਾ ਮਰਡਰ ਹੋਏ ਸੀ। ਦੇਖੋ ਡੀਸੀ ਨੇ, ਐਸਐਸਪੀ ਨੇ ਕਿਵੇਂ ਉਹ ਜਿਹੜਾ ਮਰਿਆ ਵਾ ਮੁੰਡਾ ਕਿਵੇਂ ਹਸਪੀਟਲ ਪਾ ਰੱਖਿਆ। ਹਜ਼ਾਰਾਂ ਉਦਾਹਰਨ ਹੈ ਸਾਡੇ ਕੋਲੇ ਜਿਹੜੀ ਇਸ ਪ੍ਰਸ਼ਾਸਨ ਦੀ ਨਲਾਇਕੀ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਥੇਦਾਰ ਬਲਕਾਰ ਸਿੰਘ ਭੁੱਲਰ ਸਾਹਿਬ ਆਏ ਨੇ। ਭੁੱਲਰ ਸਾਹਿਬ, ਕੀ ਕਹੋਗੇ? ਮਾਮਲਾ ਤੁਹਾਡੇ ਸਾਹਮਣੇ ਹੀ ਹੈ ਸਾਰਾ।
ਜੀ, ਸਾਡੀ ਪਾਰਟੀ ਜਿਹੜੇ ਕਿੱਥੇ ਵੀ ਧੱਕੇ, ਸਾਡੀ ਕਾ- ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਨੇ ਉਹਨਾਂ ਦੇ, ਅਸੀਂ ਵੀ ਇਸੇ ਤਰ੍ਹਾਂ ਹੀ ਮਤਲਬ ਪੂਰੇ ਜੋ ਕਿਸੇ ਨਾਲ ਜ਼ਬਰ ਹੁੰਦਾ ਹੈ, ਕਿਸੇ ਨਾਲ ਧੱਕਾ ਸ਼ਾਹੀ ਹੁੰਦੀ ਹੈ ਜਾਂ ਕੋਈ ਉਹਨਾਂ ਦਾ ਨੁਕਸਾਨ ਕੀਤਾ ਜਾਂਦਾ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ ਤੇ ਹੁਣ ਵੀ ਪੂਰਾ ਖੜ੍ਹ ਕੇ ਉਹਨਾਂ ਦੇ ਨਾਲ ਮਦਦ ਕਰਕੇ ਪ੍ਰਧਾਨ ਸਾਹਿਬ ਜੀ ਦੇ ਵੀ ਪਹੁੰਚ ਕਰਾਂਗੇ ਅਸੀਂ ਕਿ ਮੂਰਾ ਪੂਰਾ ਇਹਦੇ ਨਾਲ ਇਹਨਾਂ ਦੇ ਨਾਲ ਚੱਲ ਕੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।